ਇੱਕ ਦੋ ਲਫ਼ਜ਼ ਸਾਡੇ ਅਮਰੀਕ ਪੰਡੋਰੀ ਵਾਲਾ ਪਿੰਦਾ ਵੀ ਦਰਸ਼ਕਾਂ ਦੇ ਨਾਲ ਕੁਝ ਸ਼ਬਦ ਆ ਜਿਹੜੇ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਪਿੰਦਾ।
ਹੈਲੋ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਜਿਹੜੇ ਜਤਿੰਦਰ ਜੌਲ ਭਾਜੀ ਤੇ ਬਾਕੀ ਕਬੱਡੀ ਵਾਲੇ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਮੈਂ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਆ ਸਾਰਿਆਂ ਦੇ ਨਾਲ ਬਈ 2012 'ਚ ਮੇਰਾ ਬਾਪੂ ਪੂਰਾ ਹੋਇਆ ਤੇ 2025 ਚੱਲਦਾ ਤੇ 4 ਸਾਲ ਪਹਿਲਾਂ ਮੇਰੀ ਮਾਤਾ ਪੂਰੀ ਹੋਈ ਆ। ਮੇਰੇ ਕੋਲੇ ਕੁਛ ਨਹੀਂ ਸੀਗਾ ਤੇ ਉਹਦਾ ਇਲਾਜ ਕਰਾਉਣ ਨੂੰ ਵੀ ਮੇਰੇ ਕੋਲੇ ਪੈਸੇ ਨਹੀਂ ਸੀ। ਤੇ ਜੇ ਮੈਂ ਕਬੱਡੀ ਨਾ ਹੁੰਦੀ ਤਾਂ ਮੈਨੂੰ ਲੱਗਦਾ ਅੱਜ ਦਿਹਾੜੀਆਂ ਕਰਨੀਆਂ ਸੀ। ਪਰ ਕਬੱਡੀ ਨੇ ਮੈਨੂੰ, ਜੇ ਮੇਰੀ ਮਾਂ ਹੈ ਨਹੀਂ ਤਾਂ ਕਬੱਡੀ ਨੂੰ ਮੈਂ ਆਪਣੀ ਮਾਂ ਸਮਝਿਆ, ਨੇ ਮੈਨੂੰ ਸਾਰਾ ਕੁਛ ਹੀ ਦਿੱਤਾ ਜੋ ਇੱਕ ਮਾਂ ਪਿਓ ਆਪਣੇ ਬੱਚੇ ਲਈ ਕਰਦੇ ਆ। ਤੇ ਮੈਂ ਸਾਰੀ ਜ਼ਿੰਦਗੀ ਵੀ ਜੇ ਕਬੱਡੀ ਖੇਡਾਂ ਜਾਂ ਨਾ ਖੇਡਾਂ ਤੇ ਕਬੱਡੀ ਦਾ ਮੈਂ ਕਦੀ ਦੇਣਾ ਨਹੀਂ ਦੇ ਸਕਦਾ ਵੀ ਜੋ ਕੁਛ ਮੈਨੂੰ ਕਬੱਡੀ ਨੇ ਦਿੱਤਾ। ਤੇ ਮੈਂ ਸਾਰੇ ਉਹ ਭਰਾਵਾਂ ਨੂੰ ਜੋ ਵੀ ਜੇ ਕੋਈ ਕਬੱਡੀ ਦੇ ਬਾਰੇ ਕੋਈ ਗੱਲ ਕਰਦੇ ਆ ਨੈਗੇਟਿਵ, ਵੀ ਉਹ ਸਾਨੂੰ ਪੁੱਛ ਕੇ ਦੇਖੋ ਕਬੱਡੀ ਸਾਡੇ ਲਈ ਕੀ ਆ, ਜੋ ਕੁਛ ਇਹਨੇ ਸਾਨੂੰ ਦਿੱਤਾ, ਵੀ ਸਾਡੇ ਲਈ ਕਬੱਡੀ ਰੱਬ ਆ। ਤੇ ਮੈਂ ਸਾਰੇ ਸੱਤੇ ਭਾਜੀ ਦਾ, ਸੁੱਖੇ ਭਾਈ ਦਾ, ਜਤਿੰਦਰ ਭਾਈ ਦਾ, ਭਿੰਦੇ ਭਾਈ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਐਡਾ ਮਾਣ ਦਿੱਤਾ ਹੈ ਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦਿਲੋਂ ਨਿਕਲੀਆਂ ਗੱਲਾਂ ਨੇ।
ਅੱਜ ਮਾਤਾ ਸਵਰਗਵਾਸੀ ਮਾਤਾ ਦਲਜੀਤ ਕੌਰ ਦਾ ਪੁੱਤਰ ਅੱਜ ਮਠੱਡਿਆਂ ਦੀ ਗਰਾਊਂਡ ਦੇ ਵਿੱਚ ਅੱਜ ਆਪਣੀ ਮਾਂ ਜਿੱਥੇ ਉਹ ਹੋਊਗੀ ਜ਼ਰੂਰ ਖੁਸ਼ ਹੋਊਗੀ, ਬਿੰਦਿਆ ਉੱਤੇ ਦੇਖਦੀ ਹੋਊਗੀ ਵੀ ਅੱਜ ਮੇਰੇ ਪੁੱਤ ਦਾ ਵੱਡਾ ਸਨਮਾਨ ਹੋਇਆ। ਸਵਰਗਵਾਸੀ ਮਾਤਾ ਦਲਜੀਤ ਕੌਰ ਬਹੁਤ ਚੜ੍ਹਦੀ ਕਲਾ ਵਿੱਚ ਰੱਖੇ, ਜਿੱਥੇ ਵੀ ਹੋਵੇ ਖੁਸ਼ ਹੋਵੇ ਆਪ ਪੁੱਤਰ ਨੂੰ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2-2000 ਰੁਪਇਆ ਜੁਰਮਾਨਾ ਕੀਤਾ ਗਿਆ ਦੋਵਾਂ ਟੀਮਾਂ ਨੂੰ। ਅੱਜ ਵੱਡੀ ਗੱਡੀ ਦੇ ਨਾਲ ਜਤਿੰਦਰ ਜੌਲ ਨੇ ਬੜੇ ਮਾਣ ਨਾਲ ਆਖਿਆ ਕਿ ਪਿੰਦਾ ਸਾਨੂੰ ਵੱਡਾ ਮੱਲ ਮਿਲਿਆ ਹੈ। ਜਤਿੰਦਰ ਜੌਲ ਉਹਨਾਂ ਨੇ ਬੜੇ ਮਾਣ ਨਾਲ ਆਖਿਆ ਕਿ ਪਿੰਦਾ ਸਾਨੂੰ ਇੱਕ ਚੋਟੀ ਦਾ ਮੱਲ ਮਿਲਿਆ ਸਾਡੀ ਮਾਂ ਖੇਡ ਕਬੱਡੀ ਨੂੰ, ਕਿਉਂਕਿ ਕਾਲਾ ਟਰੇਸੀ ਜੀ ਆਏ ਹੋਏ ਨੇ, ਦਿਲੋਂ ਧੰਨਵਾਦ ਹੈ। ਕਿਉਂਕਿ ਕਾਲਾ ਟਰੇਸੀ ਜੀ ਆਏ ਹੋਏ ਨੇ, ਦਿਲੋਂ ਧੰਨਵਾਦ ਹੈ। ਉਹ ਟਰੇਸੀ ਤੋਂ ਕਹਿੰਦੇ ਕਾਲਾ ਜੀ ਆਏ ਹੋਏ ਨੇ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਪਿੰਦੇ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ 2000। ਪਰ ਕਹਿੰਦੇ ਪਿੰਦਾ ਕਹਿੰਦਾ ਵੀ ਦੁੱਖ ਵੀ ਬਹੁਤ ਹੈ, ਕਿਉਂਕਿ 2011 ਦੇ ਵਿੱਚ ਬਾਬੂ ਜੋਗਾ ਸਿੰਘ ਜੀ ਤੇ ਚਲੇ ਗਏ ਤੇ ਅੱਜ ਤੋਂ ਕਹਿੰਦੇ 4 ਕੁ ਸਾਲ ਪਹਿਲਾਂ ਮਾਂ ਦਲਜੀਤ ਕੌਰ ਵੀ ਦੁਨੀਆ ਤੋਂ ਚਲੇ ਗਏ। ਹੁਣ ਕਹਿੰਦੇ ਵੀ ਪਿੰਦੇ ਦੇ ਅੱਜ ਚਰਚੇ ਹੈ। ਪਿੰਦਾ ਕਹਿੰਦਾ ਵੀ ਬੇਸ਼ੱਕ ਬਹੁਤ ਸਨਮਾਨ ਮਿਲ ਗਏ, ਪਰ ਅੱਜ ਮੈਂ ਆਪਣੇ ਬਾਪੂ ਬੇਬੇ ਕਰਕੇ ਮੈਂ ਅਧੂਰਾ, ਪਰ ਮੈਂ ਜੋ ਵੀ ਹਾਂ ਇਹ ਮੈਂ ਆਪਣੀ ਬੇਬੇ ਕਰਕੇ, ਇਹ ਆਪਣੇ ਬਾਪੂ ਕਰਕੇ ਹਾਂ ਕਿ ਗੱਡਿਆਂ ਤੋਂ ਆ ਗਿਆ ਗੱਡੀਆਂ ਤੇ, ਛੱਤਾਂ ਚੋਂਦੀਆਂ ਤੋਂ ਕੋਠਿਆਂ ਵੱਡਿਆਂ ਤੇ ਉਹ ਜੱਗ ਕਰਕੇ ਸਾਡੇ ਵੱਲ ਗੌਰ ਵੇਖਦਾ। ਜੇ ਕਿਤੇ ਬਾਪ ਜਿਉਂਦਾ ਹੁੰਦਾ ਤੇ ਪੁੱਤ ਦੀ ਟੌਰ ਵੇਖਦਾ, ਜੇ ਕਿਤੇ ਬਾਪ ਜਿਉਂਦਾ ਹੁੰਦਾ ਤੇ ਪੁੱਤ ਦੀ ਟੌਰ ਵੇਖਦਾ। ਆ ਪਿੰਦਾ ਪੰਡੋਰੀ ਵਾਲਾ, ਕੈਨੇਡਾ ਚਰਚੇ ਨੇ, ਅਮਰੀਕਾ ਚਰਚੇ ਨੇ, ਇਹ ਮਿਹਨਤ ਕਰਕੇ ਅੱਗੇ ਆਇਆ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਰਾਤ ਹੀ ਲੰਘੀ ਆ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ। ਪਿੰਦੇ ਨੂੰ ਮੁਬਾਰਕਾਂ ਨੇ। 5 ਮਿੰਟ ਦੇ ਵਿੱਚ ਵਿੱਚ ਫਾਈਨਲ ਦੀਆਂ ਟੀਮਾਂ ਪੁੱਜ ਜਾਣ, ਜੇ 5 ਮਿੰਟ ਦੇ ਵਿੱਚ।